ਜੀਪ ਦੇ ਉੱਤੇ ਸਸਪੈਂਸ਼ਨ ਲਗਾ ਕੇ ਅਸੀਂ ਤਿਆਰ ਕੀਤੀ ਆਪਣੀ ਜੀਪ, ਅਤੇ ਅਸੀਂ ਜਦੋਂ ਉਸ ਵਿੱਚ ਕਿਸੇ ਵੀ ਜਾਂਦੇ ਆਉਂਦੇ ਤਾਂ ਸਾਨੂੰ ਲੋਕਾਂ ਦਾ ਬਹੁਤ ਉਤਸ਼ਾਹ ਮਿਲਦਾ। ਲੋਕ ਸਾਨੂੰ ਰੋਕ ਕੇ ਪੁੱਛਦੇ, ਤੁਸੀਂ ਇਹ ਜੀਪ ਕਿੱਥੋਂ ਤਿਆਰ ਕਰਵਾਈ ਹੈ, ਸਾਨੂੰ ਵੀ ਇਸ ਤਰ੍ਹਾਂ ਦਾ ਦੱਸੋ ਕੋਈ ਬੰਦਾ ਜਿਹੜਾ ਸਾਡੇ ਆਪਣੇ ਸ਼ਹਿਰ ਵਿੱਚ ਇੱਦਾਂ ਦੀ ਜੀਪ ਤਿਆਰ ਕਰਦਾ ਹੋਵੇ। ਤਾਂ ਉਹਨਾਂ ਨੂੰ ਬਾਅਦ ਜਦੋਂ ਇਹ ਕੰਮ ਸ਼ੁਰੂ ਕੀਤਾ ਤਾਂ ਅਸੀਂ ਪਹਿਲਾ ਕੰਪੀਟੀਸ਼ਨ ਜਦੋਂ ਦੇਖਿਆ ਜਾ ਕੇ ਚੰਡੀਗੜ੍ਹ ਦੇ ਵਿੱਚ ਗਏ ਅਸੀਂ ਆਪਣੀ ਇਹ ਜੀਪ ਲੈ ਕੇ, ਤਾਂ ਉੱਥੇ ਬੰਦਿਆਂ ਦਾ ਕਾਫੀ ਉਤਸ਼ਾਹ ਦਿਖਿਆ। ਕਾਲਜ ਤੋਂ ਹਟਿਆ ਨਾ, ਫਿਰ ਮੈਂ ਸੋਚਿਆ ਸੀਗਾ ਵੀ ਇਹ ਕੰਮ ਮੈਂ ਵੀ ਬਾਹਰ ਜਾਵਾਂ ਕਿਤੇ, ਪਰ ਫਿਰ ਮੇਰਾ ਮਨ ਕਹਿੰਦਾ ਵੀ ਨਹੀਂ, ਵੀ ਹੁਣ ਪਾਪਾ ਉਹਨਾਂ ਨੇ ਇੰਨੇ ਸਾਲ ਉਰੇ ਮਿਹਨਤ ਕਰਕੇ ਇੰਨਾ ਬੜਾ ਪਲੈਟਫਾਰਮ ਬਣਾਇਆ ਆ, ਤਾਂ ਜੇ ਹੁਣ ਕੋਈ ਅੱਗੇ ਨੂੰ ਸਾਂਭੂਗਾ ਨਹੀਂ ਤਾਂ ਇਹ ਸਾਰਾ ਇੰਨੀ 15, 20, 25 ਸਾਲ ਦੀ ਮਿਹਨਤ ਜਿਹੜੀ ਕਰੀ ਹੋਈ ਹੈ ਸਾਰੀ ਹੋ ਜੂਗੀ। ਲੋਕਾਂ ਨੂੰ ਇਹ ਕੰਮ ਕਰਕੇ ਦਿਖਾਈਏ ਵੀ ਜੇ ਬੰਦਾ ਚਾਹੇ ਤਾਂ ਕਿਤੇ ਵੀ ਬੈਠ ਕੇ ਬੜੇ ਤੋਂ ਵੱਡਾ ਕੰਮ ਕਰ ਸਕਦਾ ਹੈ, ਵੀ ਕੋਈ ਵੀ ਕੰਮ ਐ ਨਹੀਂ ਹੈਗਾ ਵੀ ਆਪਾਂ ਨਹੀਂ ਕਰ ਸਕਦੇ, ਹਰੇਕ ਕੰਮ ਬੰਦਾ ਕਰ ਸਕਦਾ ਹੈ, ਪਰ ਬੰਦੇ ਵਿੱਚ ਜਜ਼ਬਾ ਹੋਣਾ ਚਾਹੀਦਾ, ਹਿੰਮਤ ਹੋਣੀ ਚਾਹੀਦੀ ਹੈ ਉਹ ਕੰਮ ਕਰਨ ਦੀ। ਆਪਣੇ ਸ਼ਹਿਰ ਦੇ ਵਿੱਚ ਅਸੀਂ ਇੱਦਾਂ ਦਾ ਸਮਾਨ ਲਗਾ ਕੇ ਵੀ ਗੱਡੀਆਂ ਤਿਆਰ ਕਰਦੇ ਹਾਂ ਕਿ ਸਭ ਜਿਹੜੇ ਮਤਲਬ ਹਰੇਕ ਬੰਦਾ ਇਹਨੂੰ ਅਫੋਰਡ ਕਰ ਸਕੇ। ਅਸੀਂ ਕੁਛ ਇੱਦਾਂ ਨਹੀਂ ਹੈਗਾ ਵੀ ਅਸੀਂ ਬਹੁਤ ਜ਼ਿਆਦਾ ਮਹਿੰਗਾ ਸਮਾਨ ਲਗਾ ਕੇ ਗੱਡੀ ਤਿਆਰ ਕਰਦੇ ਹਾਂ। ਅਸੀਂ ਸਸਤੇ ਤੋਂ ਸਸਤਾ ਸਮਾਨ ਲਗਾ ਕੇ ਅਤੇ ਵਧੀਆ ਤੋਂ ਵਧੀਆ ਕੁਆਲਿਟੀ ਪੂਰੀ ਵਧੀਆ ਪ੍ਰੋਵਾਈਡ ਕਰਦੇ ਹਾਂ।
PTC channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਖੜੇ ਹਾਂ samrala ਦੇ ਇੱਕ ਵਰਕਸ਼ਾਪ ਵਿੱਚ, ਜੋ ਆਫ ਰਾਈਡਿੰਗ ਗੱਡੀਆਂ ਤਿਆਰ ਕਰਨ ਵਿੱਚ ਮਹਾਰਤ ਹਾਸਲ ਹੈ ਇਸ ਵਰਕਸ਼ਾਪ ਨੂੰ। ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਦੇਖਿਆ ਜਾਂਦਾ ਹੈ ਬਾਹਰ ਕੈਨੇਡਾ ਵਿੱਚ ਜਾਣ ਦਾ, ਪਰ ਇਹ ਨੌਜਵਾਨ ਨੇ ਆਪਣੀ ਮਿਹਨਤ ਸਦਕਾ ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਆਫ ਰਾਈਡਿੰਗ ਗੱਡੀਆਂ ਤਿਆਰ ਕਰਦੇ ਹਨ samrala ਦੀ ਇੱਕ ਵਰਕਸ਼ਾਪ ਵਿੱਚ। ਅਸੀਂ ਮਿਲਾਉਂਦੇ ਹਾਂ ਤੁਹਾਨੂੰ ਉਹ ਸ਼ਖਸੀਅਤ ਨਾਲ ਜੋ ਗੱਡੀਆਂ ਤਿਆਰ ਕਰਨ ਵਿੱਚ ਮਹਾਰਤ ਹਾਸਲ ਹੈ। ਹਾਂਜੀ, ਕੀ ਹਾਲ ਹੈ? ਕੀ ਕਹਿਣਾ ਚਾਹੋਗੇ ਜੀ, ਇਹ ਜਿਹੜੀਆਂ ਗੱਡੀਆਂ ਤਿਆਰ ਕਰਦੇ ਹੋ?
ਹਾਂਜੀ ਜੀ, ਮੇਰਾ ਨਾਮ ਹੈ ਜੀ ਲਵਦੀਪ ਸਿੰਘ। ਅਸੀਂ ਸਮਰਾਲੇ ਦੇ ਰਹਿਣ ਵਾਲੇ ਹਾਂ ਅਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਇਹ ਕੰਮ ਸੰਨ 2000 ਦੇ ਵਿੱਚ ਸ਼ੁਰੂ ਕੀਤਾ ਸੀ ਅਤੇ ਅਸੀਂ ਇਹ ਕੰਮ ਪਹਿਲਾਂ ਆਪਣੀ ਖੁਦ ਦੀ ਜੀਪ ਦੇ ਉੱਤੇ ਸਸਪੈਂਸ਼ਨ ਲਗਾ ਕੇ ਅਸੀਂ ਤਿਆਰ ਕੀਤੀ ਆਪਣੀ ਜੀਪ ਅਤੇ ਅਸੀਂ ਜਦੋਂ ਉਸ ਵਿੱਚ ਕਿਤੇ ਵੀ ਜਾਂਦੇ ਆਉਂਦੇ ਤਾਂ ਸਾਨੂੰ ਲੋਕਾਂ ਦਾ ਬਹੁਤ ਉਤਸ਼ਾਹ ਮਿਲਦਾ। ਲੋਕ ਸਾਨੂੰ ਰੋਕ ਕੇ ਪੁੱਛਦੇ, ਤੁਸੀਂ ਇਹ ਜੀਪ ਕਿੱਥੋਂ ਤਿਆਰ ਕਰਵਾਈ ਹੈ, ਸਾਨੂੰ ਵੀ ਇਸ ਤਰ੍ਹਾਂ ਦਾ ਦੱਸੋ ਕੋਈ ਬੰਦਾ ਜਿਹੜਾ ਸਾਡੇ ਆਪਣੇ ਸ਼ਹਿਰ ਵਿੱਚ ਇੱਦਾਂ ਦੀ ਜੀਪ ਤਿਆਰ ਕਰਦਾ ਹੋਵੇ। ਤਾਂ ਉਹਨਾਂ ਨੂੰ ਅਸੀਂ ਦੱਸਿਆ ਕਿ ਇਹ ਅਸੀਂ ਕਿਸੇ ਹੋਰ ਤੋਂ ਨਹੀਂ, ਅਸੀਂ ਖੁਦ ਖੁਦ ਕੰਮ ਕੀਤਾ ਹੈ ਅਤੇ ਖੁਦ ਬ ਖੁਦ ਅਸੀਂ ਆਪਣੀ ਮਿਹਨਤ ਲਾ ਕੇ ਇਹ ਕੰਮ ਕੀਤਾ ਹੈ। ਅਤੇ ਲੋਕਾਂ ਨੇ ਸਾਨੂੰ ਕਿਹਾ ਕਿ ਤੁਸੀਂ ਕਿਸ ਤਰ੍ਹਾਂ ਨਾਲ ਇਹ ਸੋਚਿਆ ਵੀ ਤੁਸੀਂ ਇਹ ਸ਼ੁਰੂ ਕੀਤਾ ਕਰਨਾ ਕੰਮ। ਤਾਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਮੇਰੇ ਪਾਪਾ ਦੇ ਤਾਇਆ ਜੀ ਨੇ ਕੰਮ ਚਲਾਉਣ ਬਾਰੇ ਸੋਚਿਆ ਅਤੇ ਸੋਚਿਆ ਵੀ ਕਿਉਂ ਨਾ ਆਪਾਂ ਵੀ ਇੱਕ ਕੁਝ ਇੱਦਾਂ ਦਾ ਕਰੀਏ ਵੀ ਜਿਹੜਾ ਆਪਾਂ ਦੇਖਦੇ ਹਾਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਹੁੰਦਾ ਹੈ ਕੰਮ, ਤਾਂ ਉਹ ਅਸੀਂ ਆਪਣੇ ਦੇਸ਼ ਦੇ ਵਿੱਚ ਸ਼ੁਰੂ ਕਰੀਏ। ਤਾਂ ਉਹਨਾਂ ਨੇ ਆਪਣੀ ਜੀਪ ਤਿਆਰ ਕੀਤੀ। ਤਾਂ ਉਹਨਾਂ ਨੇ ਜਦੋਂ ਆਉਂਦੇ ਜਾਂਦੇ ਸੀ ਜਾਂ ਆਪਣੀ ਗੱਡੀ ਖੜ੍ਹੀ ਦੇਖਦੇ ਸੀ ਤਾਂ ਉੱਥੇ ਬੰਦੇ ਆ ਕੇ ਦੇਖਦੇ ਉਹਨਾਂ ਨੂੰ ਵੀ ਗੱਡੀ 'ਤੇ ਨਜ਼ਰ ਮਾਰਦੇ ਤਾਂ ਉਹ ਪੁੱਛਦੇ ਵੀ ਤੁਸੀਂ ਇਹ ਕਿੱਥੋਂ ਤਿਆਰ ਕਰਵਾਈ ਹੈ। ਉਹ ਦੱਸਦੇ ਕਿ ਇਹ ਅਸੀਂ ਖੁਦ ਤਿਆਰ ਕੀਤੀ ਹੈ। ਅਤੇ ਜੇ ਉਹ ਪੁੱਛਦੇ ਵੀ ਅਸੀਂ ਵੀ ਤਿਆਰ ਕਰਵਾਉਣੀ ਹੈ ਤਾਂ ਉਹਨਾਂ ਨੂੰ ਦੱਸਦੇ ਵੀ ਤੁਹਾਨੂੰ ਆਉਣਾ ਪਊਗਾ ਸਾਡੇ ਸ਼ਹਿਰ ਸਮਰਾਲਾ ਦੇ ਵਿੱਚ ਇਹ ਚੀਜ਼ ਤਿਆਰ ਕਰਵਾਉਣ ਦੇ ਲਈ। ਤਾਂ ਉਸ ਤੋਂ ਬਾਅਦ ਉਹ ਆਉਂਦੇ ਤਾਂ ਉਹ ਹੋਰ ਤਰ੍ਹਾਂ ਦੀਆਂ ਗੱਡੀਆਂ ਦੇਖਦੇ ਤਾਂ ਉਹਨਾਂ ਦਾ ਉਤਸ਼ਾਹ ਹੋਰ ਵੱਧਦਾ ਇਸ ਪ੍ਰਤੀ। ਤਾਂ ਇਹ ਕੰਮ ਅਸੀਂ ਪਾਪਾ ਉਹਨਾਂ ਨੇ 2010 ਤੱਕ ਇਹ ਜੀਪਾਂ ਬਣਾ ਕੇ ਤਿਆਰ ਕਰੀਆਂ। ਤਾਂ ਉਸ ਤੋਂ ਬਾਅਦ ਕਾਫੀ ਬੰਦਿਆਂ ਨੇ, ਜਿਹੜੇ ਬੰਦੇ ਸਾਡੇ ਤੋਂ ਜੀਪਾਂ ਇਹ ਤਿਆਰ ਕਰਵਾਉਂਦੇ ਸੀ, ਤਾਂ ਉਹਨਾਂ ਨੇ ਪੁੱਛਿਆ ਵੀ ਤੁਸੀਂ ਹੁਣ ਇੱਦਾਂ ਦੀਆਂ ਜੀਪਾਂ ਵੀ ਤਿਆਰ ਕਰਦੇ ਹੋ ਤਾਂ ਤੁਸੀਂ ਇਸ ਤੋਂ ਥੋੜ੍ਹੀ ਜਿਹੀ ਐਕਸਟਰੀਮ ਲੈਵਲ ਵਾਲੀਆਂ ਕਰ ਸਕਦੇ ਹੋ। ਤਾਂ ਉਹਨਾਂ ਨੇ ਕਿਹਾ ਕਿ ਹਾਂਜੀ, ਅਸੀਂ ਉਹ ਵੀ ਟਰਾਈ ਕਰ ਸਕਦੇ ਹਾਂ। ਤਾਂ ਉਹ ਬੰਦਿਆਂ ਦਾ ਉਹ ਕੰਮ ਦੇ ਪ੍ਰਤੀ ਉਤਸ਼ਾਹ ਬਣਿਆ ਤਾਂ ਉਹਨਾਂ ਨੇ ਕਰੀ, ਅਸੀਂ ਉਹ ਤਿਆਰ ਕਰੀ ਜੀਪ। ਫਿਰ ਅਸੀਂ ਉਹ ਉਸ ਤਰ੍ਹਾਂ ਦੇ ਪ੍ਰੋਜੈਕਟ ਵੀ ਕਰਨੇ ਸ਼ੁਰੂ ਕੀਤੇ, ਪਰ ਉਸ ਦੇ ਵਿੱਚ ਸਾਨੂੰ ਸ਼ੁਰੂਆਤ ਦੇ ਵਿੱਚ ਕਾਫੀ ਦਿੱਕਤ ਆਈ ਵੀ ਸਾਨੂੰ ਸਮਾਨ ਦੀ ਕਾਫੀ ਦਿੱਕਤ ਆਈ, ਲੱਭਣਾ ਕਿਤੋਂ ਮਿਲਦਾ ਨਹੀਂ ਸੀਗਾ। ਫਿਰ ਅਸੀਂ ਉਸ ਤੋਂ ਬਾਅਦ 2010 ਤੋਂ ਬਾਅਦ ਜਦੋਂ ਇਹ ਕੰਮ ਸ਼ੁਰੂ ਕੀਤਾ ਤਾਂ ਅਸੀਂ ਪਹਿਲਾ ਕੰਪੀਟੀਸ਼ਨ ਜਦੋਂ ਦੇਖਿਆ ਜਾ ਕੇ ਚੰਡੀਗੜ੍ਹ ਦੇ ਵਿੱਚ ਗਏ ਅਸੀਂ ਆਪਣੀ ਜੀਪ ਲੈ ਕੇ, ਤਾਂ ਉੱਥੇ ਬੰਦਿਆਂ ਦਾ ਕਾਫੀ ਉਤਸ਼ਾਹ ਦਿਖਿਆ ਵੀ ਇਹ ਬੰਦੇ ਦਾ ਵੀ ਬੰਦਿਆਂ ਨੇ ਆਪਣੀ ਮਿਹਨਤ ਦੇ ਨਾਲ ਖੁਦ ਇਹ ਜੀਪ ਤਿਆਰ ਕਰਕੇ ਇੱਕ ਨਵਾਂ ਚਲਾਇਆ ਟਰੈਂਡ ਚਲਾਇਆ।
ਜੇ ਵੀਰੇ ਆਪਾਂ ਗੱਲ ਕਰੀਏ, ਜਿਹੜੇ ਤੁਸੀਂ ਇਹ ਜੀਪਾਂ ਤਿਆਰ ਕਰਦੇ ਹੋ, ਵੱਡੇ ਵੱਡੇ ਤੁਸੀਂ ਕੰਪੀਟੀਸ਼ਨਾਂ ਦੇ ਵਿੱਚ ਹੁਣ ਤੱਕ ਗਏ ਹੋ, ਕਿਹੜੇ ਕਿਹੜੇ ਕੰਪੀਟੀਸ਼ਨ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਤੁਸੀਂ ਜਿੱਤੇ ਨੇ ਤੇ ਕਿਹੜੀਆਂ ਕਿਹੜੀਆਂ ਗੱਡੀਆਂ ਦੇ ਨਾਲ?
ਹਾਂਜੀ। ਹਾਂਜੀ।
ਅਸੀਂ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਇਹ ਕੰਮ ਜਿਹੜੀਆਂ ਹੁਣ ਅਸੀਂ ਇਹ ਜੀਪਾਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ, ਇਹ 2010 ਦੇ ਵਿੱਚ ਕੀਤੀਆਂ ਸੀਗੀਆਂ ਚਾਲੂ ਬਣਾਉਣੀਆਂ। ਅਤੇ ਅਸੀਂ ਪਹਿਲਾਂ ਅਸੀਂ ਦੇਖਿਆ ਵੀ ਇਹ ਇਸ ਤਰ੍ਹਾਂ ਦੀ ਅਸੀਂ ਬਣਾ ਕੇ ਪਹਿਲਾਂ ਚੰਡੀਗੜ੍ਹ ਗਏ, ਜੀਪ ਲੈ ਕੇ ਗਏ ਕੰਪੀਟੀਸ਼ਨ ਦੇ ਵਿੱਚ। ਉੱਥੇ ਕਾਫੀ ਹੋਰ ਕਿਤੋਂ ਬਾਹਰੋਂ ਬੰਦੇ ਆਏ ਹੋਏ ਸੀਗੇ ਗੱਡੀਆਂ ਲੈ ਕੇ, ਉਹਨਾਂ ਨੇ ਵੀ ਕਾਫੀ ਵਧੀਆ ਤਿਆਰ ਕੀਤੀਆਂ। ਤਾਂ ਅਸੀਂ ਉਸ ਆਪਣੀ ਮਿਹਨਤ ਸਦਕਾ ਅਸੀਂ ਉੱਥੇ ਨਵੇਂ ਹੁੰਦੇ ਹੋਏ ਵੀ, ਇਸ ਫੀਲਡ ਦੇ ਵਿੱਚ ਨਵੇਂ ਹੁੰਦੇ ਹੋਏ ਵੀ ਅਸੀਂ ਆਪਣਾ ਪੂਰਾ ਜ਼ੋਰ ਲਗਾ ਕੇ ਉੱਥੋਂ ਪਹਿਲਾ ਇਨਾਮ ਹਾਸਲ ਕਰਦੇ ਹੋਏ ਅਸੀਂ ਉੱਥੋਂ ਜਿੱਤ ਕੇ ਆਏ। ਤਾਂ ਉੱਥੋਂ ਬੰਦਿਆਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਇਹ ਜੀਪਾਂ ਕਿੱਥੇ ਤਿਆਰ ਕਰਦੇ ਹੋ ਅਤੇ ਇਸ ਦੇ ਵਿੱਚ ਕਿੰਨਾ ਵਕਤ ਜਾਂਦਾ ਹੈ, ਕਿੰਨੀ ਕੀਮਤ ਜਾਂਦੀ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਸਾਡੇ ਸ਼ਹਿਰ ਆਓ samrala ਅਤੇ ਉੱਥੇ ਆ ਕੇ ਸਾਨੂੰ ਦੱਸੋ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਜੀਪ ਚਾਹੀਦੀ ਹੈ, ਤੁਸੀਂ ਕੀ ਕੀ ਕਰਵਾਉਣਾ ਚਾਹੁੰਦੇ ਹੋ। ਤਾਂ ਅਸੀਂ ਉਹਨਾਂ ਦੀ ਰਾਏ ਲਈ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ, ਤਾਂ ਅਸੀਂ ਉਹਨਾਂ ਨੂੰ ਹੌਲੀ ਹੌਲੀ ਕਰਦੇ ਹੁਣ ਉਦੋਂ ਤੋਂ ਚੱਲਦੇ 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 ਅਸੀਂ ਬਹੁਤ ਜ਼ਿਆਦਾ ਜੀਪਾਂ ਬਣਾਈਆਂ, ਜਿਹੜੀਆਂ ਅੱਡ ਅੱਡ ਪੂਰੇ ਇੰਡੀਆ ਦੇ ਵਿੱਚ ਅੱਡ ਅੱਡ ਜਗ੍ਹਾਵਾਂ 'ਤੇ ਗਈਆਂ। ਕੇਰਲਾ ਗਈ, ਹੈਦਰਾਬਾਦ ਗਈ, ਗੋਆ ਗਈਆਂ, ਬੰਬੇ ਗਈਆਂ, ਗੁਜਰਾਤ ਗਈਆਂ, ਇੱਧਰ ਦੰਬੂ ਗਈ, ਕਲਕੱਤੇ ਸਾਈਡ ਵੀ ਗਈਆਂ ਸਾਡੀਆਂ ਜੀਪਾਂ ਕਾਫੀ। ਸਾਨੂੰ ਉਹਨਾਂ ਨੇ ਪੁੱਛਿਆ, ਗਈਆਂ, ਫਿਰ ਉੱਥੇ ਸਾਡੀਆਂ ਜੀਪਾਂ ਨੇ ਬਹੁਤ ਵਧੀਆ ਚੱਲਿਆ, ਬਹੁਤ ਵਧੀਆ ਪਰਫੋਰਮੈਂਸ ਦਿੱਤੀ ਅਤੇ ਉੱਥੇ ਕਿਸੇ ਇਨਾਮ ਦੇ ਵਿੱਚ ਪਹਿਲੀ, ਕਿਸੇ ਦੇ ਵਿੱਚ ਦੂਸਰੀ, ਕਿਸੇ ਦੇ ਵਿੱਚ ਤੀਸਰੀ, ਮਤਲਬ ਓਵਰਆਲ ਸਾਡੀ ਜਿਹੜੇ ਵੀ ਕੰਪੀਟੀਸ਼ਨ ਦੇ ਵਿੱਚ ਆਪਣੀ ਗੱਡੀ ਸਾਡੀ ਜਾਂਦੀ ਹੈ, ਉਸ ਦੇ ਵਿੱਚ ਉਹ ਓਵਰਆਲ ਮਤਲਬ ਫਸਟ ਪਹਿਲੇ ਤਿੰਨ ਇਨਾਮਾਂ ਦੇ ਵਿੱਚੋਂ ਕੋਈ ਨਾ ਕੋਈ ਹਾਸਲ ਕਰਕੇ ਹੀ ਮੁੜਦੀ ਹੈ।
ਪੋਜੀਸ਼ਨ ਹਾਸਲ।
ਪਰ ਇੰਨੀ ਸਾਡੇ 'ਤੇ।
ਵਿਦੇਸ਼ਾਂ ਦੀ ਧਰਤੀ ਵਿੱਚ ਵੀ ਕਦੇ ਗੱਡੀ ਗਈ ਆ ਆਪਣੀ ਤਿਆਰ ਹੋ ਕੇ?
ਹਾਂਜੀ, ਗਈ ਆ ਜੀ ਸਾਡੀ ਵਿਦੇਸ਼ਾਂ ਦੇ ਵਿੱਚ। ਅਸੀਂ ਗਏ ਸੀਗੇ ਮਲੇਸ਼ੀਆ ਤੋਂ ਤਕਰੀਬਨ 2 ਸਾਲ ਪਹਿਲਾਂ ਅਸੀਂ ਗਏ ਸੀਗੇ ਮਲੇਸ਼ੀਆ ਦੇ ਵਿੱਚ, ਜਿੱਥੇ ਸਾਨੂੰ ਉੱਥੋਂ ਵੀ ਪਰਮਾਤਮਾ ਦੀ ਇੰਨੀ ਕਿਰਪਾ ਰਹੀ ਵੀ ਅਸੀਂ ਉੱਥੇ ਵੀ ਪੂਰੀ ਮਿਹਨਤ ਲਗਾ ਕੇ ਅਸੀਂ ਪਹਿਲਾ ਇਨਾਮ ਹਾਸਲ ਕਰਕੇ ਆਏ ਅਤੇ ਸਾਨੂੰ ਉੱਥੋਂ ਮੋਸਟ ਯੂਨੀਕ ਵਹੀਕਲ ਦਾ ਅਵਾਰਡ ਮਿਲਿਆ। ਅਤੇ ਸਾਨੂੰ ਪਹਿਲਾਂ ਤੁਹਾਨੂੰ ਮੈਂ ਸਹੀ ਗੱਲ ਦੱਸਦਾ, ਸਾਨੂੰ ਕਾਫੀ ਬੰਦਿਆਂ ਨੇ ਕਿਹਾ ਵੀ ਤੁਹਾਡੀ ਜੀਪ ਉੱਥੇ ਨਹੀਂ ਚੱਲੇਗੀ, ਵੀ ਮਲੇਸ਼ੀਆ ਬਹੁਤ ਟਫ ਕੰਪੀਟੀਸ਼ਨ ਆ, ਪਰ ਅਸੀਂ ਆਪਣੀ ਹਿੰਮਤ ਨਹੀਂ ਹਾਰੀ। ਲੋਕਾਂ ਨੇ ਕਿਹਾ ਵੀ ਨਹੀਂ ਚੱਲਣੀ ਤੁਹਾਡੇ ਤੋਂ, ਨਹੀਂ ਹੋਣਾ, ਵੀ ਤੁਸੀਂ ਤਾਂ ਲੋਕਲ ਕੰਪੀਟੀਸ਼ਨ ਵਾਲੇ ਹੋ ਤਾਂ, ਪਰ ਅਸੀਂ ਆਪਣੀ ਹਿੰਮਤ ਨਹੀਂ ਹਾਰੀ, ਅਸੀਂ ਆਪਣਾ ਜ਼ੋਰ ਲਗਾ ਕੇ ਕੰਮ ਕਰਦੇ ਗਏ ਅਤੇ ਸਾਨੂੰ ਆਪਣੀ ਮਿਹਨਤ ਦਾ ਫਲ ਮਿਲਿਆ। ਮਲੇਸ਼ੀਆ 'ਚੋਂ ਜਾ ਕੇ ਅਸੀਂ ਦੇਖਿਆ, ਸਾਨੂੰ ਕੋਈ ਉੱਥੇ ਜ਼ਿਆਦਾ ਦਿੱਕਤ ਨਹੀਂ ਆਈ ਵੀ ਕੋਈ ਜੀਪ ਸਾਡੀ ਟੁੱਟ ਗਈ ਜਾਂ ਇੱਦਾਂ ਹੋ ਗਈ, ਪਰ ਥੋੜ੍ਹੀ ਬਹੁਤ ਮਾਈਨਰ ਦਿੱਕਤ ਆਈਆਂ, ਬਾਕੀ ਓਵਰਆਲ ਸਾਡੀ ਬਹੁਤ ਵਧੀਆ ਚੱਲੀ ਗੱਡੀ।
ਇਹ ਗੱਲ ਕਰੀਏ, ਇੱਕ ਛੋਟਾ ਜਿਹਾ ਸ਼ਹਿਰ ਆ samrala, ਤੁਸੀਂ ਵੱਡੇ ਸ਼ਹਿਰ ਦੇ ਵਿੱਚ ਵੱਡੇ ਵੱਡੇ ਸ਼ੋਰੂਮ ਪਾ ਕੇ ਵੀ ਇਹ ਕੰਮ ਚਲਾ ਸਕਦੇ ਹੋ।
ਹਾਂਜੀ।
samrala ਹੀ ਕਿਉਂ ਚੁਣਿਆ ਤੇ ਕੀ ਸੀ ਇਹਦੇ ਪਿੱਛੇ ਕਾਰਨ?
Samrala ਚੁਣਨ ਦਾ ਇਹ ਕਾਰਨ ਸੀਗਾ ਜੀ ਵੀ ਹੁਣ ਬੰਦੇ ਸੋਚਦੇ ਨੇ ਵੀ ਜੇ ਆਪਾਂ ਵੱਡਾ ਬਿਜ਼ਨਸ ਚਲਾਉਣਾ ਤਾਂ ਆਪਾਂ ਨੂੰ ਵੱਡੇ ਸ਼ਹਿਰ ਦੇ ਵਿੱਚ ਜਾਣਾ ਪਊਗਾ, ਬਹੁਤ ਜ਼ਿਆਦਾ ਉਹ ਮਤਲਬ ਕਿਵੇਂ ਕਹੀਏ ਵੀ ਰੰਗੀਨੀਆਂ ਦਿਖਾਉਣੀਆਂ ਪੈਣਗੀਆਂ, ਵੀ ਇੱਦਾਂ ਇੱਦਾਂ। ਅਸੀਂ ਕੁਛ ਨਹੀਂ ਕਰਿਆ, ਅਸੀਂ ਆਪਣੀ ਮਿਹਨਤ ਕਰੀ ਪੂਰੀ। ਅਸੀਂ ਸੋਚਿਆ ਵੀ ਕਿਉਂ ਨਾ ਆਪਣੇ ਖੁਦ ਦੇ ਸ਼ਹਿਰ Samrala ਦੇ ਵਿੱਚ ਲੋਕਾਂ ਨੂੰ ਇਹ ਕੰਮ ਕਰਕੇ ਦਿਖਾਈਏ ਵੀ ਜੇ ਬੰਦਾ ਚਾਹੇ ਤਾਂ ਕਿਤੇ ਵੀ ਬੈਠ ਕੇ ਬੜੇ ਤੋਂ ਵੱਡਾ ਕੰਮ ਕਰ ਸਕਦਾ ਹੈ, ਵੀ ਕੋਈ ਵੀ ਕੰਮ ਐ ਨਹੀਂ ਹੈਗਾ ਵੀ ਆਪਾਂ ਨਹੀਂ ਕਰ ਸਕਦੇ, ਹਰੇਕ ਕੰਮ ਬੰਦਾ ਕਰ ਸਕਦਾ ਹੈ। ਪਰ ਬੰਦੇ ਵਿੱਚ ਜਜ਼ਬਾ ਹੋਣਾ ਚਾਹੀਦਾ, ਹਿੰਮਤ ਹੋਣੀ ਚਾਹੀਦੀ ਹੈ ਉਹ ਕੰਮ ਕਰਨ ਦੀ। ਆਪਣੇ ਸ਼ਹਿਰ ਦੇ ਵਿੱਚ ਅਸੀਂ ਇੱਦਾਂ ਦਾ ਸਮਾਨ ਲਗਾ ਕੇ ਵੀ ਗੱਡੀਆਂ ਤਿਆਰ ਕਰਦੇ ਹਾਂ ਕਿ ਸਭ ਜਿਹੜੇ ਮਤਲਬ ਹਰੇਕ ਬੰਦਾ ਇਹਨੂੰ ਅਫੋਰਡ ਕਰ ਸਕੇ। ਅਸੀਂ ਕੁਛ ਇੱਦਾਂ ਨਹੀਂ ਹੈਗਾ ਵੀ ਅਸੀਂ ਬਹੁਤ ਜ਼ਿਆਦਾ ਮਹਿੰਗਾ ਸਮਾਨ ਲਗਾ ਕੇ ਗੱਡੀ ਤਿਆਰ ਕਰਦੇ ਹਾਂ। ਅਸੀਂ ਸਸਤੇ ਤੋਂ ਸਸਤਾ ਸਮਾਨ ਲਗਾ ਕੇ ਅਤੇ ਵਧੀਆ ਤੋਂ ਵਧੀਆ ਕੁਆਲਿਟੀ ਪੂਰੀ ਵਧੀਆ ਪ੍ਰੋਵਾਈਡ ਕਰਦੇ ਹਾਂ ਕਿ ਇਨ ਕੇਸ ਫਿਊਚਰ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਗੱਡੀ ਚਲਾਉਣ ਤੋਂ ਬਾਅਦ ਵੀ।
ਜਿਵੇਂ ਵੀਰੇ ਅੱਜ ਕੱਲ੍ਹ ਕਰੇਜ਼ ਚੱਲਿਆ ਹੋਇਆ ਵੀ ਆਪਾਂ ਕੈਨੇਡਾ ਦੇ ਵਿੱਚ ਜਾ ਕੇ ਸੈਟਲ ਹੋਣਾ, ਤੁਹਾਡੇ ਕੋਲ ਹੱਥ ਦੇ ਵਿੱਚ ਤਾਂ ਐਡਾ ਵੱਡਾ ਹੁਨਰ ਆ, ਤੁਸੀਂ ਕਰੋੜਾਂ ਰੁਪਈਏ ਬਾਹਰਲੀ ਧਰਤੀ ਤੇ ਵੀ ਕਮਾ ਸਕਦੇ ਸੀਗੇ, ਪਰ ਤੁਸੀਂ ਆਪਣੇ ਦੇਸ਼ ਦੀ ਪਹਿਲ ਦਿੱਤੀ।
ਹਾਂਜੀ।
ਕਦੇ ਬਾਹਰ ਜਾਣ ਦਾ ਮੌਕਾ ਸੋਚਿਆ ਨਹੀਂ ਦਿਮਾਗ ਦੇ ਵਿੱਚ ਵੀ ਮੈਂ ਬਾਹਰ ਅਮਰੀਕਾ, ਕੈਨੇਡਾ ਦੇ ਵਿੱਚ ਜਾ ਕੇ ਇਹ ਕੰਮ ਕਰਾਂ?
ਮੈਂ ਸੋਚਿਆ ਸੀਗਾ ਜੀ ਪਹਿਲਾਂ ਵੀ, ਜਦੋਂ ਮੈਂ ਕਾਲਜ ਤੋਂ ਹਟਿਆ ਨਾ, ਫਿਰ ਮੈਂ ਸੋਚਿਆ ਸੀਗਾ ਵੀ ਇਹ ਕੰਮ ਮੈਂ ਵੀ ਬਾਹਰ ਜਾਵਾਂ ਕਿਤੇ, ਪਰ ਫਿਰ ਮੇਰਾ ਮਨ ਕਹਿੰਦਾ ਵੀ ਨਹੀਂ, ਵੀ ਹੁਣ ਪਾਪਾ ਉਹਨਾਂ ਨੇ ਇੰਨੇ ਸਾਲ ਉਰੇ ਮਿਹਨਤ ਕਰਕੇ ਇੰਨਾ ਬੜਾ ਪਲੈਟਫਾਰਮ ਬਣਾਇਆ ਆ, ਤਾਂ ਜੇ ਹੁਣ ਕੋਈ ਅੱਗੇ ਨੂੰ ਸਾਂਭੂਗਾ ਨਹੀਂ ਤਾਂ ਇਹ ਸਾਰਾ ਇੰਨੀ 15, 20, 25 ਸਾਲ ਦੀ ਮਿਹਨਤ ਜਿਹੜੀ ਕਰੀ ਹੋਈ ਹੈ ਸਾਰੀ ਹੋ ਜੂਗੀ, ਫਿਰ ਆਪਾਂ ਨੂੰ ਨਵੇਂ ਸਿਰੋਂ ਮਿਹਨਤ ਕਰਨੀ ਪਊ। ਮੈਂ ਕਿਉਂ ਨਾ ਸੋਚਿਆ ਵੀ ਉਰੀ ਰਹਿ ਕੇ ਉਹ ਕੰਮ ਕਰਕੇ ਦਿਖਾਇਆ ਜਾਵੇ ਵੀ ਜਿਹੜੇ ਨੌਜਵਾਨ ਅੱਜ ਕੱਲ੍ਹ ਬਾਹਰ ਨੂੰ ਜਾ ਕੇ, ਉੱਥੇ ਜਾ ਕੇ ਪਹਿਲਾਂ ਉੱਥੇ ਜਾ ਕੇ ਮਿਹਨਤ ਕਰਕੇ ਕਰਦੇ ਨੇ, ਉੱਥੇ ਜਾ ਕੇ ਬੜੀਆਂ ਬੜੀਆਂ ਗੱਡੀ, ਕਿਉਂ ਨਾ ਮੈਂ ਉਰੇ ਰਹਿ ਕੇ ਹੀ ਇਹ ਕੰਮ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਹੀ ਇਹ ਕੰਮ ਕਰਕੇ ਦਿਖਾਈਏ ਅਤੇ ਆਪਣੇ ਭਾਰਤ ਦਾ, ਆਪਣੇ ਆਪਣੇ ਸਮਰਾਲੇ ਸ਼ਹਿਰ, ਪੰਜਾਬ ਦਾ ਨਾਮ ਰੌਸ਼ਨ ਕਰੀਏ।
ਜੇ ਆਪਾਂ ਗੱਲ ਕਰੀਏ, ਕਿੰਨਾ ਕੁ ਐਸਟੀਮੇਟ ਖਰਚਾ ਆ ਜਾਂਦਾ ਗੱਡੀ ਤੁਹਾਡੇ ਤੋਂ ਲਿਆਉਣ ਤੋਂ ਬਾਅਦ, ਇਹ ਜਿਹੜਾ ਖਰਚਾ ਆਉਂਦਾ ਕਿੰਨਾ ਕੁ ਆ ਜਾਂਦਾ?
ਇਹ ਤੁਸੀਂ ਹੁਣ ਤੁਸੀਂ ਦੇਖ ਰਹੇ ਹੋ ਜਿਵੇਂ ਆਹ ਜਿਮਨੀ ਖੜ੍ਹੀ ਆ, ਇਹ ਆਪਾਂ ਲਿਫਟ ਕੀਤੀ ਆ, ਇਹਦੇ ਵਿੱਚ ਆਪਾਂ 35 ਇੰਚ ਟਾਇਰ ਪਾਏ ਨੇ, ਉਸ ਹਿਸਾਬ ਨਾਲ ਇਹਦੇ ਵਿੱਚ ਹੋਰ ਵੀ ਮੋਡੀਫਿਕੇਸ਼ਨਾਂ ਹੋਈਆਂ ਨੇ। ਬਾਕੀ ਥੱਲੇ ਡਿਫਰੈਂਸ਼ੀਅਲ ਦੇ ਵਿੱਚ ਕੁਛ ਮੋਡੀਫਿਕੇਸ਼ਨਾਂ ਕੀਤੀਆਂ ਨੇ। ਪਰ ਤੁਸੀਂ ਇਹਦੀ ਦੇਖ ਲਓ ਵੀ ਇਹਦੇ ਵਿੱਚ ਲਗਾ ਕੇ ਚੱਲੋ ਵੀ ਆਲਮੋਸਟ 5 ਤੋਂ 5.5 ਲੱਖ ਦੇ ਵਿੱਚ ਐਸਟੀਮੇਟ ਖਰਚਾ ਆਉਂਦਾ ਇਹਦੇ ਵਿੱਚ ਆਪਾਂ ਨੂੰ। ਅਤੇ ਇਹਦੇ ਵਿੱਚ ਆਪਾਂ ਨੂੰ ਇਹ ਕੋਈ ਦਿੱਕਤ ਨਹੀਂ ਆਉਂਦੀ ਵੀ ਜੇ ਆਪਾਂ ਕੋਈ ਗੱਡੀ ਮੋਡੀਫਾਈ ਕਰਾਉਂਦੇ ਹਾਂ ਵੀ ਆਪਾਂ ਉਹਨੂੰ ਸਟੇਅਰਿੰਗ ਚੇਂਜ ਕਰਵਾਉਣਾ ਪਊਗਾ, ਗੇਅਰ ਚੇਂਜ ਇੱਦਾਂ ਕਰਵਾਉਣਾ ਪਊ। ਉਹ ਅਸੀਂ ਇਸ ਹਿਸਾਬ ਨਾਲ ਤੁਹਾਨੂੰ ਗੱਡੀ ਬਣਾ ਕੇ ਦਿੰਦੇ ਹਾਂ ਵੀ ਬੰਦੇ ਦਾ ਖਰਚਾ ਘੱਟ ਤੋਂ ਘੱਟ ਹੋਵੇ ਅਤੇ ਗੱਡੀ ਵਧੀਆ ਪੂਰੀ, ਗੱਡੀ ਇੱਕਦਮ ਵਧੀਆ ਬਣੇ ਪੂਰੀ।
ਇਹ ਸਨ ਵੀਰ ਸਮਰਾਲਾ ਤੋਂ ਲਵਪ੍ਰੀਤ ਇਹਨਾਂ ਦਾ ਨਾਮ ਹੈਗਾ, ਜਿਹੜੇ ਰਾਈਟ ਆਫ ਰੋਡਰ ਸਮਰਾਲਾ ਦੇ ਨਾਮ ਤੇ ਜਿਹੜੀਆਂ ਵੱਡੀਆਂ ਜੀਪਾਂ ਕੰਪੀਟੀਸ਼ਨਾਂ ਵਿੱਚ ਭਾਗ ਲੈਂਦੀਆਂ ਹਨ, ਤਿਆਰ ਕਰਦੇ ਹਨ। ਨੌਜਵਾਨ ਨੇ ਇੱਕ ਵਧੀਆ ਉਪਰਾਲਾ ਸੋਚਿਆ ਕਿ ਇਹਨੇ ਬਾਹਰ ਜਾਣ ਦੀ ਜਗ੍ਹਾ ਆਪਣੇ ਸ਼ਹਿਰ ਦਾ ਨਾਂ ਜਿਹੜਾ ਉੱਚਾ ਕੀਤਾ ਆਫ ਰਾਈਡਰ ਗੱਡੀਆਂ ਬਣਾਉਣ ਦੇ ਵਿੱਚ। ਮੈਂ ਦਿਨੇਸ਼ ਭਾਰਦਵਾਜ, ਪੀਟੀਸੀ ਲਈ ਸਮਰਾਲਾ ਤੋਂ।